ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਇੱਕ ਸਾਖੀ ਸਰਵਣ ਕਰੀਏ। ਜਿਹੜੀਆਂ ਸੰਗਤਾਂ ਜਾਂ ਵੀਰ ਭਰਾ ਕਹਿੰਦੇ ਨੇ ਕਿ ਪਰਮਾਤਮਾ ਨੇ ਸਾਨੂੰ ਕੀ ਦਿੱਤਾ, ਅਸੀਂ ਬੜੇ ਦੁਖੀ ਹਾਂ, ਸਾਰੇ ਦੁੱਖ ਸਾਡੀ ਜ਼ਿੰਦਗੀ ਦੇ ਵਿੱਚ ਹੀ ਹਨ, ਬਾਕੀ ਸਾਰੀ ਦੁਨੀਆ ਸੁਖੀ ਹੈ। ਸੋ ਆਓ ਇੱਕ ਸਾਖੀ ਸੁਣ ਕੇ, ਕਥਾ ਸੁਣ ਕੇ ਆਪਾਂ ਆਪਣੀ ਉਹ ਸ਼ੰਕਾ ਦੂਰ ਕਰੀਏ ਕਿ ਪਰਮਾਤਮਾ ਸਾਡੇ ਨਾਲ ਈਰਖਾ ਕਰਦਾ ਹੈ।
ਜਦੋਂ ਅਸੀਂ ਆਪਣੇ ਆਪ ਨੂੰ ਨਿਰਾਸ਼ਾ ਵਿੱਚ ਪਾਉਂਦੇ ਹਾਂ ਤਾਂ ਰੱਬ ਦੇ ਇਸ਼ਾਰੇ ਤੇ ਉਸ ਦੀਆਂ ਯੋਜਨਾਵਾਂ ਅਕਸਰ ਸਾਡੀ ਸਮਝ ਤੋਂ ਪਰੇ ਹੁੰਦੀਆਂ ਨੇ। ਇਹ ਕਹਾਣੀ ਇੱਕ ਡੂੰਘੇ ਆਤਮ ਮੰਥਨ ਤੇ ਰੱਬ ਦੀਆਂ ਯੋਜਨਾਵਾਂ ਦੇ ਪਿੱਛੇ ਛੁਪੇ ਰਹੱਸਾਂ ਦੀ ਖੋਜ ਦਾ ਰਸਤਾ ਵਿਖਾਉਂਦੀ ਹੈ। ਸੋ ਇਸ ਪਿਆਰੀ ਜਿਹੀ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ। ਬਹੁਤ ਸਮਾਂ ਪਹਿਲਾਂ ਹਿਮਾਲਿਆ ਦੀ ਇੱਕ ਛੋਟੀ ਜਿਹੀ ਘਾਟੀ ਵਿੱਚ ਇੱਕ ਗਰੀਬ ਤੇ ਸਧਾਰਨ ਕਿਸਾਨ ਰਹਿੰਦਾ ਸੀ। ਉਸ ਦਾ ਨਾਮ ਨਿਰਮਲ ਸੀ। ਨਿਰਮਲ ਕੋਲ ਸਿਰਫ ਇੱਕ ਛੋਟਾ ਜਿਹਾ ਖੇਤ ਸੀ, ਜੋ ਕਿ ਉਹਦਾ ਤੇ ਉਹਦੇ ਪਰਿਵਾਰ ਦਾ ਪੇਟ ਭਰਨ ਲਈ ਕਾਫੀ ਨਹੀਂ ਸੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਿਰਮਲ ਨੇ ਆਪਣੀ ਪੂਰੀ ਮਿਹਨਤ ਨਾਲ ਖੇਤ ਵਿੱਚ ਕੰਮ ਕੀਤਾ, ਪਰ ਅਨਾਜ ਦੀ ਪੈਦਾਵਾਰ ਓਨੀ ਨਹੀਂ ਹੋਈ ਜਿੰਨੀ ਉਹਨੇ ਉਮੀਦ ਕੀਤੀ ਸੀ। ਉਸ ਦੇ ਖੇਤ ਵਿੱਚ ਲਗਾਤਾਰ ਸੋਕਾ ਪੈ ਰਿਹਾ ਸੀ ਤੇ ਫਸਲਾਂ ਮੁਰਝਾ ਰਹੀਆਂ ਸੀ। ਨਿਰਮਲ ਦਿਨ ਰਾਤ ਰੱਬ ਨੂੰ ਅਰਦਾਸ ਕਰਦਾ ਕਿ ਹੇ ਰੱਬਾ, ਤੂੰ ਮੇਰੇ ਲਈ ਸੋਚਿਆ ਕੀ ਹੈ? ਕਿਉਂ ਮੈਂ ਹਰ ਵਾਰ ਸੰਘਰਸ਼ ਕਰਦਾ ਰਹਿੰਦਾ ਵਾਂ? ਕੀ ਮੈਂ ਕਦੇ ਆਪਣੀ ਜ਼ਿੰਦਗੀ ਵਿੱਚ ਸੁੱਖ ਦੇਖ ਪਾਵਾਂਗਾ ਜਾਂ ਨਹੀਂ? ਨਿਰਮਲ ਇੱਕ ਅਜਿਹਾ ਵਿਅਕਤੀ ਸੀ ਜਿਹਨੇ ਜੀਵਨ ਭਰ ਔਖੇ ਹਾਲਾਤਾਂ ਦਾ ਸਾਹਮਣਾ ਕੀਤਾ, ਹਮੇਸ਼ਾ ਮਿਹਨਤ ਕੀਤੀ, ਪਰ ਗਰੀਬੀ ਤੇ ਤੰਗੀ ਨੇ ਉਹਦੇ ਪਰਿਵਾਰ ਨੂੰ ਜਕੜ ਕੇ ਰੱਖਿਆ ਹੋਇਆ ਸੀ। ਉਸਨੇ ਛੋਟੇ ਹੁੰਦੇ ਹੀ ਆਪਣੇ ਮਾਤਾ-ਪਿਤਾ ਦੇ ਸੰਘਰਸ਼ ਵੇਖੇ ਸੀ। ਕਦੇ ਫਸਲਾਂ ਬਰਬਾਦ ਹੋ ਜਾਂਦੀਆਂ ਤੇ ਕਦੇ ਮੌਸਮ ਦੀ ਮਾਰ ਨਾਲ ਘਰ ਦੀ ਹਾਲਤ ਹੋਰ ਖਰਾਬ ਹੋ ਜਾਂਦੀ। ਉਹਦੇ ਮਨ ਵਿੱਚ ਹਮੇਸ਼ਾ ਇਹ ਸਵਾਲ ਪੁਣਪਦਾ ਕਿ ਰੱਬ ਮੇਰੇ ਨਾਲ ਹੀ ਐਸਾ ਕਿਉਂ ਕਰ ਰਿਹਾ ਹੈ, ਜਾਂ ਰੱਬ ਮੇਰੇ ਤੋਂ ਚਾਹੁੰਦਾ ਕੀ ਹੈ? ਉਹ ਹਰ ਦਿਨ ਆਪਣੇ ਪਰਿਵਾਰ ਲਈ ਮਿਹਨਤ ਕਰਦਾ, ਪਰ ਜਦੋਂ ਹਾਲਾਤ ਨਹੀਂ ਸੁਧਰੇ, ਉਸ ਦੀ ਨਿਰਾਸ਼ਾ ਵੱਧਦੀ ਗਈ। ਹੁਣ ਉਹ ਰੱਬ ਨੂੰ ਦੋਸ਼ ਦੇਣ ਲੱਗ ਪਿਆ। ਇੱਕ ਦਿਨ ਜਦੋਂ ਉਸ ਦੀ ਪਤਨੀ ਤੇ ਬੱਚੇ ਭੁੱਖੇ ਬੈਠੇ ਸੀ ਤੇ ਉਹਦੇ ਕੋਲ ਉਹਨਾਂ ਨੂੰ ਖਵਾਉਣ ਲਈ ਕੁਝ ਵੀ ਨਹੀਂ ਸੀ, ਉਹ ਆਪਣੇ ਛੋਟੇ ਜਿਹੇ ਖੇਤ ਜਾ ਕੇ ਬੈਠ ਗਿਆ ਤੇ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਪਿਆ। ਉਸ ਨੂੰ ਲੱਗਿਆ ਕਿ ਹੁਣ ਰੱਬ ਨੇ ਉਸ ਦੀ ਗੱਲ ਕਦੇ ਨਹੀਂ ਸੁਣਨੀ। ਅਜਿਹੀਆਂ ਹੀ ਉਲਝਣਾਂ ਵਿੱਚ ਫਸਿਆ ਹੋਇਆ ਨਿਰਮਲ ਪਿੰਡ ਦੇ ਇੱਕ ਮਹਾਤਮਾ ਕੋਲ ਗਿਆ। ਮਹਾਤਮਾ ਨੂੰ ਸਾਰੇ ਲੋਕ ਰੱਬ ਦਾ ਸੱਚਾ ਭਗਤ ਤੇ ਗਿਆਨ ਦਾ ਭੰਡਾਰ ਮੰਨਦੇ ਸੀ। ਉਹਨਾਂ ਨੇ ਨਿਰਮਲ ਦੀ ਕਹਾਣੀ ਸੁਣੀ ਤੇ ਆਪਣੇ ਸ਼ਾਂਤ ਤੇ ਗਹਿਰੇ ਸੁਰ ਵਿੱਚ ਬੋਲੇ, ਨਿਰਮਲ, ਤੂੰ ਇਹ ਮੰਨਦਾ ਹੈ ਕਿ ਰੱਬ ਤੇਰੇ ਲਈ ਕੁਝ ਚੰਗਾ ਨਹੀਂ ਸੋਚ ਰਿਹਾ, ਪਰ ਕੀ ਤੂੰ ਕਦੇ ਸੋਚਿਆ ਹੈ ਕਿ ਰੱਬ ਸਾਨੂੰ ਉਹ ਨਹੀਂ ਦਿੰਦਾ ਜੋ ਅਸੀਂ ਚਾਹੁੰਦੇ ਹਾਂ, ਸਗੋਂ ਉਹ ਦਿੰਦਾ ਹੈ ਜੋ ਸਾਡੇ ਲਈ ਸਹੀ ਹੁੰਦਾ ਹੈ? ਨਿਰਮਲ ਦੀਆਂ ਅੱਖਾਂ ਵਿੱਚ ਹੰਝੂ ਸੀ ਤੇ ਉਹਦੇ ਚਿਹਰੇ ਤੇ ਪੀੜਾ ਦੀਆਂ ਲਕੀਰਾਂ। ਉਸਨੇ ਕਿਹਾ, ਮਹਾਤਮਾ ਜੀ, ਮੈਂ ਰੱਬ ਤੇ ਭਰੋਸਾ ਕਰਨਾ ਚਾਹੁੰਦਾ, ਪਰ ਜਦੋਂ ਮੈਂ ਆਪਣੇ ਪਰਿਵਾਰ ਨੂੰ ਭੁੱਖਾ ਵੇਖਦਾ ਤਾਂ ਮੇਰਾ ਭਰੋਸਾ ਡਗਮਗਾ ਜਾਂਦਾ ਹੈ। ਨਿਰਮਲ ਨੇ ਮਹਾਤਮਾ ਨੂੰ ਆਪਣੀ ਪੂਰੀ ਦੁੱਖ ਭਰੀ ਕਹਾਣੀ ਦੱਸ ਦਿੱਤੀ। ਮਹਾਤਮਾ ਸ਼ਾਂਤ ਭਾਵ ਦੇ ਨਾਲ ਨਿਰਮਲ ਵੱਲ ਵੇਖਦੇ ਹੋਏ ਮੁਸਕਰਾਏ ਤੇ ਬੋਲੇ ਕਿ ਜੀਵਨ ਦੇ ਔਖੇ ਹਾਲਾਤਾਂ ਨੂੰ ਅਸੀਂ ਅਕਸਰ ਆਪਣੇ ਨਜ਼ਰੀਏ ਤੋਂ ਵੇਖਦੇ ਹਾਂ ਤੇ ਸੋਚਦੇ ਹਾਂ ਕਿ ਇਹ ਸਿਰਫ ਸਾਡੇ ਨਾਲ ਹੀ ਕਿਉਂ ਹੋ ਰਿਹਾ ਹੈ, ਪਰ ਰੱਬ ਦੀਆਂ ਯੋਜਨਾਵਾਂ ਸਾਡੇ ਤੋਂ ਕਈ ਗੁਣਾ ਵਧੀਆ ਤੇ ਰਹੱਸਮਈ ਹੁੰਦੀਆਂ ਨੇ। ਮੈਂ ਤੈਨੂੰ ਦੋ ਕਹਾਣੀਆਂ ਸੁਣਾਉਣਾ ਜੋ ਇਸ ਗੱਲ ਨੂੰ ਡੂੰਘੇ ਤੌਰ ਤੇ ਸਮਝਣ ਵਿੱਚ ਮਦਦ ਕਰਨਗੀਆਂ ਕਿ ਰੱਬ ਹਰ ਕਿਸੇ ਲਈ ਚੰਗਾ ਹੀ ਸੋਚਦਾ ਹੈ। ਬਹੁਤ ਸਮਾਂ ਪਹਿਲਾਂ ਇੱਕ ਜੰਗਲ ਵਿੱਚ ਇੱਕ ਸ਼ਿਕਾਰੀ ਰਹਿੰਦਾ ਸੀ, ਜੋ ਆਪਣੀ ਜੀਵਿਕਾ ਲਈ ਜੰਗਲ ਦੇ ਜਾਨਵਰਾਂ ਦਾ ਸ਼ਿਕਾਰ ਕਰਦਾ ਸੀ। ਇੱਕ ਦਿਨ ਉਸਨੇ ਇੱਕ ਬਹੁਤ ਸੋਹਣਾ ਤੇ ਤੇਜ਼ ਤਰਾਰ ਹਿਰਨ ਦੇਖਿਆ। ਉਹ ਬੜਾ ਹੀ ਚਲਾਕ ਤੇ ਸ਼ਕਤੀਸ਼ਾਲੀ ਹਿਰਨ ਸੀ, ਜੋ ਜੰਗਲ ਵਿੱਚ ਆਜ਼ਾਦੀ ਨਾਲ ਦੌੜਦਾ ਸੀ। ਸ਼ਿਕਾਰੀ ਨੇ ਸੋਚਿਆ ਕਿ ਜੇਕਰ ਉਹ ਇਸ ਹਿਰਨ ਨੂੰ ਫੜ ਲੈਂਦਾ ਹੈ ਤਾਂ ਉਸ ਨੂੰ ਬਹੁਤ ਪੈਸਾ ਮਿਲੇਗਾ। ਸ਼ਿਕਾਰੀ ਆਪਣੀ ਬੰਦੂਕ ਲੈ ਕੇ ਹਿਰਨ ਦੇ ਪਿੱਛੇ ਦੌੜ ਪਿਆ। ਹਿਰਨ ਨੇ ਸ਼ਿਕਾਰੀ ਨੂੰ ਆਉਂਦਾ ਵੇਖਿਆ ਤੇ ਤੇਜ਼ੀ ਨਾਲ ਦੌੜਿਆ। ਸ਼ਿਕਾਰੀ ਨੇ ਕਈ ਵਾਰ ਹਿਰਨ ਉੱਪਰ ਨਿਸ਼ਾਨਾ ਸਾਧਿਆ, ਪਰ ਹਰ ਵਾਰ ਹਿਰਨ ਉਸ ਦੀ ਬੰਦੂਕ ਦੇ ਨਿਸ਼ਾਨੇ ਤੋਂ ਬਚ ਜਾਂਦਾ। ਸ਼ਿਕਾਰੀ ਨੇ ਜੰਗਲ ਦੇ ਕਈ ਹਿੱਸਿਆਂ ਵਿੱਚ ਜਾਲ ਲਗਾਇਆ, ਪਰ ਹਰ ਵਾਰ ਹਿਰਨ ਉਹਨਾਂ ਜਾਲਾਂ ਤੋਂ ਬਾਹਰ ਨਿਕਲ ਜਾਂਦਾ। ਅਜਿਹਾ ਲੱਗ ਰਿਹਾ ਸੀ ਜਿਵੇਂ ਕੋਈ ਅਣਦੇਖੀ ਸ਼ਕਤੀ ਹਿਰਨ ਦੀ ਰੱਖਿਆ ਕਰ ਰਹੀ ਹੋਵੇ। ਸ਼ਿਕਾਰੀ ਹੈਰਾਨ ਸੀ, ਪਰ ਉਸਨੇ ਹਾਰ ਨਹੀਂ ਮੰਨੀ। ਉਹ ਲਗਾਤਾਰ ਹਿਰਨ ਦਾ ਪਿੱਛਾ ਕਰਦਾ ਰਿਹਾ। ਇੱਕ ਦਿਨ ਆਖਰਕਾਰ ਹਿਰਨ ਇੱਕ ਜਾਲ ਵਿੱਚ ਫਸ ਹੀ ਗਿਆ। ਸ਼ਿਕਾਰੀ ਬੜਾ ਖੁਸ਼ ਹੋਇਆ ਤੇ ਦੌੜ ਕੇ ਹਿਰਨ ਦੇ ਕੋਲ ਗਿਆ, ਪਰ ਜਿਵੇਂ ਹੀ ਉਸਨੇ ਆਪਣੀ ਬੰਦੂਕ ਚੁੱਕੀ, ਬੰਦੂਕ ਨੇ ਕੰਮ ਕਰਨਾ ਬੰਦ ਕਰ ਦਿੱਤਾ। ਸ਼ਿਕਾਰੀ ਨੇ ਉਸ ਨੂੰ ਕਈ ਵਾਰ ਚਲਾਉਣ ਦੀ ਕੋਸ਼ਿਸ਼ ਕੀਤੀ, ਪਰ ਬੰਦੂਕ ਤੋਂ ਕੋਈ ਗੋਲੀ ਨਹੀਂ ਚੱਲੀ। ਉਹ ਹੈਰਾਨ ਸੀ, ਪਰ ਫਿਰ ਉਸਨੇ ਸੋਚਿਆ ਕਿ ਉਹ ਹਿਰਨ ਨੂੰ ਆਪਣੇ ਹੱਥਾਂ ਨਾਲ ਹੀ ਫੜ ਲਵੇਗਾ। ਜਿਵੇਂ ਹੀ ਸ਼ਿਕਾਰੀ ਹਿਰਨ ਵੱਲ ਵਧਿਆ ਤਾਂ ਹਿਰਨ ਅਚਾਨਕ ਜਾਲ ਤੋਂ ਛੁੱਟ ਗਿਆ ਤੇ ਤੇਜ਼ੀ ਨਾਲ ਫਿਰ ਤੋਂ ਭੱਜ ਗਿਆ। ਸ਼ਿਕਾਰੀ ਜ਼ਿੱਦੀ ਸੀ, ਉਸਨੇ ਫਿਰ ਉਸ ਦਾ ਪਿੱਛਾ ਕੀਤਾ। ਹੁਣ ਸ਼ਿਕਾਰੀ ਪਿੱਛਾ ਹੋਰ ਵੀ ਤੇਜ਼ੀ ਨਾਲ ਕਰ ਰਿਹਾ ਸੀ। ਉਹ ਆਪਣੇ ਲਕਸ਼ ਨੂੰ ਹਾਸਲ ਕਰਨ ਲਈ ਅੰਨ੍ਹਾ ਦੌੜ ਰਿਹਾ ਸੀ। ਭੱਜਦੇ ਭੱਜਦੇ ਹਿਰਨ ਇੱਕ ਡੂੰਘੇ ਖੱਡੇ ਦੇ ਕੋਲ ਜਾ ਪਹੁੰਚਿਆ ਤੇ ਉਹਦੇ ਵਿੱਚ ਜਾ ਕੇ ਡਿੱਗ ਪਿਆ। ਸ਼ਿਕਾਰੀ ਨੇ ਸੋਚਿਆ ਕਿ ਹੁਣ ਉਸ ਦੀ ਜਿੱਤ ਪੱਕੀ ਹੈ। ਉਸਨੇ ਤੁਰੰਤ ਜਾਲ ਕੱਢ ਕੇ ਹਿਰਨ ਉੱਤੇ ਸੁੱਟਣ ਦੀ ਕੋਸ਼ਿਸ਼ ਕੀਤੀ, ਪਰ ਅਚਾਨਕ ਉਸ ਨੂੰ ਜੰਗਲ ਵਿੱਚ ਸ਼ੇਰ ਦੀ ਦਹਾੜ ਸੁਣਾਈ ਦਿੱਤੀ। ਸ਼ਿਕਾਰੀ ਦਾ ਦਿਲ ਇੱਕਦਮ ਡਰ ਗਿਆ ਤੇ ਉਹਨੇ ਦੇਖਿਆ ਕਿ ਇੱਕ ਖੂੰਖਾਰ ਸ਼ੇਰ ਉਹਦੇ ਵੱਲ ਵਧ ਰਿਹਾ ਸੀ। ਸ਼ਿਕਾਰੀ ਇਹ ਵੇਖ ਕੇ ਪਾਣੀ-ਪਾਣੀ ਹੋ ਗਿਆ। ਉਹਨੂੰ ਪਤਾ ਸੀ ਕਿ ਜੇ ਉਸਨੇ ਹੁਣ ਹਿਰਨ ਨੂੰ ਫੜਿਆ ਤਾਂ ਸ਼ੇਰ ਉਸ ਨੂੰ ਨਹੀਂ ਛੱਡੇਗਾ। ਆਖਰ ਸ਼ਿਕਾਰੀ ਨੇ ਆਪਣੀ ਜਾਨ ਬਚਾਉਣ ਲਈ ਹਿਰਨ ਨੂੰ ਉੱਥੇ ਹੀ ਛੱਡ ਦਿੱਤਾ ਤੇ ਤੇਜ਼ੀ ਨਾਲ ਭੱਜ ਗਿਆ। ਉਸ ਨੂੰ ਸਮਝ ਆ ਗਿਆ ਕਿ ਕੁਦਰਤ ਤੇ ਰੱਬ ਦੀ ਯੋਜਨਾ ਉਹਦੇ ਵੱਸ ਤੋਂ ਬਾਹਰ ਹੈ। ਉਹ ਕਿੰਨੀ ਵੀ ਕੋਸ਼ਿਸ਼ ਕਰੇ, ਜਦੋਂ ਰੱਬ ਕਿਸੇ ਦੀ ਰੱਖਿਆ ਕਰਨ ਦਾ ਫੈਸਲਾ ਕਰਦਾ ਹੈ ਤਾਂ ਉਸ ਨੂੰ ਕੋਈ ਨੁਕਸਾਨ ਨਹੀਂ ਪਹੁੰਚਾ ਸਕਦਾ। ਨਿਰਮਲ ਇਹ ਕਹਾਣੀ ਸੁਣ ਕੇ ਸ਼ਾਂਤ ਹੋ ਗਿਆ। ਉਹਦੀਆਂ ਅੱਖਾਂ ਵਿੱਚ ਚਮਕ ਸੀ ਤੇ ਉਹਦੇ ਦਿਲ ਨੂੰ ਕੁਝ ਹਲਕਾਪਣ ਮਹਿਸੂਸ ਹੋਇਆ। ਮਹਾਤਮਾ ਨੇ ਨਿਰਮਲ ਵੱਲ ਵੇਖਦੇ ਹੋਏ ਕਿਹਾ ਕਿ ਜੀਵਨ ਵਿੱਚ ਕਈ ਵਾਰ ਅਜਿਹਾ ਹੁੰਦਾ ਹੈ ਕਿ ਅਸੀਂ ਇਹ ਸਮਝ ਨਹੀਂ ਪਾਉਂਦੇ ਕਿ ਰੱਬ ਨੇ ਸਾਡੇ ਲਈ ਕੀ ਸੋਚਿਆ ਹੈ। ਸ਼ਿਕਾਰੀ ਦੀ ਤਰ੍ਹਾਂ ਅਸੀਂ ਵੀ ਆਪਣੇ ਟੀਚਿਆਂ ਦੇ ਪਿੱਛੇ ਭੱਜਦੇ ਹੀ ਰਹਿੰਦੇ ਹਾਂ, ਬਿਨਾਂ ਇਹ ਸੋਚੇ ਕਿ ਰੱਬ ਦੀ ਯੋਜਨਾ ਕੁਝ ਹੋਰ ਹੋ ਸਕਦੀ ਹੈ। ਹਿਰਨ ਰੱਬ ਦੀ ਛਤਰ ਛਾਇਆ ਵਿੱਚ ਸੀ ਤੇ ਜਦੋਂ ਤੱਕ ਰੱਬ ਚਾਹੁੰਦਾ, ਸ਼ਿਕਾਰੀ ਉਸ ਨੂੰ ਕਦੇ ਫੜ ਨਹੀਂ ਸਕਦਾ ਸੀ। ਰੱਬ ਹਰ ਕਿਸੇ ਦੇ ਜੀਵਨ ਦੀ ਦਿਸ਼ਾ ਨੂੰ ਕੰਟਰੋਲ ਕਰਦਾ ਹੈ, ਚਾਹੇ ਉਹ ਇਨਸਾਨ ਹੋਵੇ ਜਾਂ ਜਾਨਵਰ। ਸਾਨੂੰ ਸਿਰਫ ਉਸ ਦੀ ਯੋਜਨਾ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ। ਮਹਾਤਮਾ ਨੇ ਦੂਜੀ ਕਹਾਣੀ ਸੁਣਾਉਂਦੇ ਕਿਹਾ ਕਿ ਬੜਾ ਸਮਾਂ ਪਹਿਲਾਂ ਇੱਕ ਪਿੰਡ ਵਿੱਚ ਇੱਕ ਗਰੀਬ ਲੱਕੜਹਾਰਾ ਰਹਿੰਦਾ ਸੀ। ਉਹ ਹਰ ਸਵੇਰ ਜੰਗਲ ਵਿੱਚ ਜਾਂਦਾ ਤੇ ਲੱਕੜਾਂ ਕੱਟ ਕੇ ਲਿਆਉਂਦਾ। ਬੜਾ ਮਿਹਨਤੀ ਸੀ, ਪਰ ਜੀਵਨ ਵਿੱਚ ਔਖੇ ਹਾਲਾਤਾਂ ਦਾ ਸਾਹਮਣਾ ਕਰ ਰਿਹਾ ਸੀ। ਉਸ ਕੋਲ ਇੰਨਾ ਕੁ ਵੀ ਨਹੀਂ ਸੀ ਕਿ ਉਹ ਆਪਣੇ ਪਰਿਵਾਰ ਨੂੰ ਢੰਗ ਨਾਲ ਖਵਾ ਸਕੇ, ਪਰ ਫਿਰ ਵੀ ਉਹ ਸੱਚਾਈ ਤੇ ਮਿਹਨਤ ਨਾਲ ਕੰਮ ਕਰਦਾ ਤੇ ਰੱਬ ਤੇ ਵਿਸ਼ਵਾਸ ਰੱਖਦਾ। ਇੱਕ ਦਿਨ ਜਦੋਂ ਉਹ ਜੰਗਲ ਵਿੱਚ ਲੱਕੜਾਂ ਕੱਟ ਰਿਹਾ ਸੀ, ਉਸਨੇ ਇੱਕ ਵੱਡਾ ਸਾਰਾ ਸੱਪ ਦੇਖਿਆ। ਸੱਪ ਕਿਸੇ ਜਾਲ ਵਿੱਚ ਫਸਿਆ ਹੋਇਆ ਸੀ ਤੇ ਤੜਫ ਰਿਹਾ ਸੀ। ਲੱਕੜਹਾਰਾ ਡਰ ਗਿਆ, ਪਰ ਉਸਨੇ ਸੋਚਿਆ ਕਿ ਮੈਂ ਇਸ ਸੱਪ ਦੀ ਮਦਦ ਕਰ ਸਕਦਾ, ਪਰ ਇਹ ਮੈਨੂੰ ਨੁਕਸਾਨ ਤਾਂ ਨਹੀਂ ਪਹੁੰਚਾਏਗਾ। ਪਰ ਫਿਰ ਕੁਝ ਸੋਚ ਕੇ ਲੱਕੜਹਾਰਾ ਧਿਆਨ ਨਾਲ ਸੱਪ ਦੇ ਨੇੜੇ ਗਿਆ ਤੇ ਜਾਲ ਨੂੰ ਕੱਟ ਕੇ ਉਸ ਨੂੰ ਮੁਕਤ ਕਰ ਦਿੱਤਾ। ਸੱਪ ਨੇ ਲੱਕੜਹਾਰੇ ਨੂੰ ਵੇਖਿਆ ਤੇ ਬੋਲਿਆ, ਤੂੰ ਮੇਰੀ ਜਾਨ ਬਚਾਈ ਹੈ, ਮੈਂ ਤੈਨੂੰ ਇਸ ਦੇ ਬਦਲੇ ਕੁਝ ਦੇਣਾ ਚਾਹੁੰਦਾ। ਲੱਕੜਹਾਰਾ ਸੋਚਾਂ ਵਿੱਚ ਪੈ ਗਿਆ ਕਿ ਸੱਪ ਆਖਰ ਉਸ ਨੂੰ ਕੀ ਦੇ ਸਕਦਾ ਹੈ। ਸੱਪ ਨੇ ਕਿਹਾ, ਤੂੰ ਮੇਰੇ ਨਾਲ ਚੱਲ। ਲੱਕੜਹਾਰਾ ਝਿਜਕਦਿਆਂ ਹੋਇਆਂ ਉਸ ਦੇ ਪਿੱਛੇ ਚੱਲ ਪਿਆ। ਕੁਝ ਦੂਰ ਚੱਲਣ ਦੇ ਬਾਅਦ ਸੱਪ ਉਸ ਨੂੰ ਇੱਕ ਗੁਫਾ ਦੇ ਕੋਲ ਲੈ ਗਿਆ। ਗੁਫਾ ਦੇ ਅੰਦਰ ਬੇਹਿਸਾਬ ਖਜ਼ਾਨਾ ਸੀ। ਸੱਪ ਨੇ ਕਿਹਾ, ਇਹ ਤੇਰੇ ਲਈ ਹੈ, ਕਿਉਂਕਿ ਤੂੰ ਮੇਰੀ ਮਦਦ ਕੀਤੀ ਹੈ। ਜਿੰਨਾ ਕੁ ਤੂੰ ਇਸ ਵੇਲੇ ਇਸ ਖਜ਼ਾਨੇ ਵਿੱਚੋਂ ਲਿਜਾ ਸਕਦਾ, ਲੈ ਜਾ। ਲੱਕੜਹਾਰਾ ਖੁਸ਼ ਹੋ ਗਿਆ ਤੇ ਉਹਨੇ ਜਿੰਨਾ ਹੋ ਸਕਦਾ ਸੀ ਓਨਾ ਖਜ਼ਾਨਾ ਲੈ ਲਿਆ, ਪਰ ਉਹਦੇ ਮਨ ਵਿੱਚ ਲਾਲਚ ਆ ਗਿਆ। ਉਸਨੇ ਸੋਚਿਆ ਕਿ ਮੈਂ ਸਾਰਾ ਖਜ਼ਾਨਾ ਲੈ ਲਵਾਂ। ਜਿਵੇਂ ਹੀ ਉਸਨੇ ਹੋਰ ਖਜ਼ਾਨਾ ਲੈਣ ਦੀ ਕੋਸ਼ਿਸ਼ ਕੀਤੀ, ਗੁਫਾ ਦਾ ਦਰਵਾਜ਼ਾ ਬੰਦ ਹੋ ਗਿਆ ਤੇ ਹਨੇਰਾ ਹੋਇਆ ਤੇ ਲੱਕੜਹਾਰਾ ਉੱਥੇ ਫਸ ਗਿਆ। ਉਹ ਡਰ ਗਿਆ ਤੇ ਸਮਝ ਨਹੀਂ ਪਾਇਆ ਕਿ ਕੀ ਕਰੇ। ਸੱਪ ਨੇ ਬਾਹਰੋਂ ਕਿਹਾ, ਤੂੰ ਆਪਣੀ ਲੋੜ ਤੋਂ ਵੱਧ ਲਾਲਚ ਕੀਤਾ। ਰੱਬ ਨੇ ਤੈਨੂੰ ਜਿੰਨਾ ਦਿੱਤਾ ਸੀ ਉਹ ਤੇਰੇ ਲਈ ਕਾਫੀ ਸੀ, ਪਰ ਤੇਰਾ ਲਾਲਚ ਤੈਨੂੰ ਹਨੇਰੇ ਵੱਲ ਲੈ ਗਿਆ। ਲੱਕੜਹਾਰੇ ਨੇ ਆਪਣੀ ਗਲਤੀ ਸਮਝੀ ਤੇ ਰੱਬ ਤੋਂ ਮੁਆਫੀ ਮੰਗੀ। ਕੁਝ ਸਮੇਂ ਬਾਅਦ ਦਰਵਾਜ਼ਾ ਤਾਂ ਖੁੱਲ੍ਹ ਗਿਆ, ਪਰ ਖਜ਼ਾਨਾ ਗਾਇਬ ਹੋ ਗਿਆ। ਜਿੰਨਾ ਕੁ ਉਹ ਸੌਖਾ ਲਿਜਾ ਸਕਦਾ ਸੀ, ਉਹ ਵੀ ਉਹਦੇ ਹੱਥੋਂ ਨਿਕਲ ਗਿਆ। ਪਰ ਲੱਕੜਹਾਰੇ ਨੇ ਇਹ ਸਿੱਖਿਆ ਲੈ ਲਈ ਸੀ ਕਿ ਰੱਬ ਜੋ ਦਿੰਦਾ ਹੈ, ਜਿੰਨਾ ਦਿੰਦਾ ਹੈ, ਉਹੀ ਸਾਡੇ ਲਈ ਸਹੀ ਹੁੰਦਾ ਹੈ। ਸਾਨੂੰ ਵੱਧ ਦੀ ਲਾਲਸਾ ਨਹੀਂ ਕਰਨੀ ਚਾਹੀਦੀ। ਮਹਾਤਮਾ ਨੇ ਕਿਹਾ, ਇਹ ਕਹਾਣੀ ਵੀ ਤੇਰੇ ਜੀਵਨ ਲਈ ਇੱਕ ਸੁਨੇਹਾ ਹੈ। ਰੱਬ ਤੈਨੂੰ ਜੋ ਦਿੰਦਾ ਹੈ, ਉਹਦੇ ਵਿੱਚ ਸੰਤੋਖ ਕਰ।
ਹੋ ਸਕਦਾ ਹੈ ਕਿ ਤੇਰੇ ਕੋਲ ਹੁਣ ਘੱਟ ਹੋਵੇ, ਪਰ ਰੱਬ ਨੇ ਤੇਰੇ ਲਈ ਕੁਝ ਚੰਗਾ ਜ਼ਰੂਰ ਸੋਚਿਆ ਹੋਵੇਗਾ। ਸਾਨੂੰ ਸਿਰਫ ਉਸ ਦੇ ਸਹੀ ਸਮੇਂ ਤੇ ਯੋਜਨਾਵਾਂ ਦਾ ਇੰਤਜ਼ਾਰ ਕਰਨਾ ਚਾਹੀਦਾ ਹੈ। ਹੁਣ ਨਿਰਮਲ ਨੂੰ ਇਹ ਸਮਝ ਆ ਗਿਆ ਸੀ ਕਿ ਰੱਬ ਹਰ ਕਿਸੇ ਲਈ ਚੰਗਾ ਹੀ ਸੋਚਦਾ ਹੈ, ਭਾਵੇਂ ਹੀ ਅਸੀਂ ਉਸ ਦੀ ਯੋਜਨਾ ਨੂੰ ਹੁਣ ਨਾ ਸਮਝ ਸਕੀਏ। ਹੁਣ ਉਸਨੇ ਆਪਣੇ ਜੀਵਨ ਵਿੱਚ ਆਉਣ ਵਾਲੇ ਹਰ ਹਾਲਾਤ ਨੂੰ ਧੀਰਜ ਤੇ ਵਿਸ਼ਵਾਸ ਨਾਲ ਸਵੀਕਾਰ ਕਰਨ ਦਾ ਫੈਸਲਾ ਕੀਤਾ। ਫਿਰ ਨਿਰਮਲ ਨੇ ਕੁਝ ਹੋਰ ਸਵਾਲ ਮਹਾਤਮਾ ਨੂੰ ਕੀਤੇ। ਉਸਨੇ ਥੋੜ੍ਹਾ ਝਿਜਕਦੇ ਹੋਏ ਪੁੱਛਿਆ, ਮਹਾਤਮਾ ਜੀ, ਮੈਂ ਜੀਵਨ ਭਰ ਸੰਘਰਸ਼ ਕੀਤਾ, ਮਿਹਨਤ ਕੀਤੀ, ਰੱਬ ਉੱਤੇ ਭਰੋਸਾ ਕੀਤਾ, ਪਰ ਮੈਨੂੰ ਅਜੇ ਤੱਕ ਵੀ ਉਹੀ ਗਰੀਬੀ ਤੇ ਤੰਗਹਾਲੀ ਮਿਲੀ। ਆਖਰ ਕਦੋਂ ਤੱਕ ਇਹ ਸਿਲਸਿਲਾ ਚੱਲੇਗਾ? ਮਹਾਤਮਾ ਨੇ ਨਿਰਮਲ ਵੱਲ ਵੇਖਿਆ। ਉਹਦੀਆਂ ਅੱਖਾਂ ਵਿੱਚ ਸੰਤੁਲਨ ਤੇ ਗਹਿਰਾਈ ਸੀ। ਉਹਨਾਂ ਨੇ ਹੌਲੀ-ਹੌਲੀ ਮੁਸਕਰਾਉਂਦੇ ਹੋਏ ਕਿਹਾ, ਨਿਰਮਲ, ਜੀਵਨ ਸਾਨੂੰ ਹਰ ਦਿਨ ਇੱਕ ਨਵਾਂ ਮੌਕਾ ਦਿੰਦਾ ਹੈ। ਇਹ ਸਹੀ ਹੈ ਕਿ ਤੇਰੇ ਜੀਵਨ ਵਿੱਚ ਅਜੇ ਤੱਕ ਦੁੱਖ ਹੀ ਦੁੱਖ ਰਹੇ ਨੇ, ਪਰ ਇਹ ਨਾ ਭੁੱਲੀਂ ਕਿ ਹਰ ਔਖਿਆਈ ਇੱਕ ਸਬਕ ਹੈ ਤੇ ਹਰ ਸੰਘਰਸ਼ ਇੱਕ ਨਵੀਂ ਸੰਭਾਵਨਾ ਦਾ ਬੀਜ ਹੈ। ਕਦੇ-ਕਦੇ ਸਾਨੂੰ ਉਹ ਚੀਜ਼ ਤਦ ਨਹੀਂ ਮਿਲਦੀ ਜਦੋਂ ਅਸੀਂ ਉਸ ਨੂੰ ਚਾਹੁੰਦੇ ਹਾਂ, ਪਰ ਤਦ ਮਿਲਦੀ ਹੈ ਜਦੋਂ ਸਾਨੂੰ ਉਸ ਦੀ ਸਭ ਤੋਂ ਵੱਧ ਲੋੜ ਹੁੰਦੀ ਹੈ। ਨਿਰਮਲ ਨੇ ਕਿਹਾ, ਮਹਾਤਮਾ ਜੀ, ਕੀ ਮੇਰੇ ਇਹ ਸਾਰੇ ਦੁੱਖ ਮੇਰੇ ਪਿਛਲੇ ਕਰਮਾਂ ਦਾ ਕੋਈ ਫਲ ਹੈ? ਮੇਰੇ ਮਾਤਾ-ਪਿਤਾ ਵੀ ਬਹੁਤ ਸੰਘਰਸ਼ ਕਰ ਚੁੱਕੇ ਨੇ ਤੇ ਹੁਣ ਮੈਂ ਵੀ ਉਹੀ ਕਰ ਰਿਹਾ। ਕੀ ਮੈਂ ਇਸ ਚੱਕਰ ਤੋਂ ਕਦੇ ਬਾਹਰ ਨਿਕਲ ਪਾਵਾਂਗਾ? ਮਹਾਤਮਾ ਨੇ ਕਿਹਾ, ਕਰਮਾਂ ਦਾ ਫਲ ਜ਼ਰੂਰ ਮਿਲਦਾ ਹੈ, ਇਹ ਸੱਚ ਹੈ, ਪਰ ਯਾਦ ਰੱਖੋ, ਰੱਬ ਸਾਨੂੰ ਹਮੇਸ਼ਾ ਮੌਕਾ ਦਿੰਦਾ ਹੈ। ਸਾਡੇ ਕੋਲ ਹਮੇਸ਼ਾ ਵਰਤਮਾਨ ਦਾ ਪਲ ਹੁੰਦਾ ਹੈ। ਅੱਜ ਦਾ ਸਮਾਂ ਹੈ। ਜੇਕਰ ਤੂੰ ਅੱਜ ਸਹੀ ਦਿਸ਼ਾ ਵਿੱਚ ਕਦਮ ਚੁੱਕੇਗਾ ਤਾਂ ਭਵਿੱਖ ਵਿੱਚ ਤੇਰੇ ਲਈ ਨਵੇਂ ਰਸਤੇ ਖੁੱਲ੍ਹਣਗੇ। ਕਦੇ ਵੀ ਰੱਬ ਨੂੰ ਦੋਸ਼ ਨਾ ਦਿਓ, ਕਦੇ ਵੀ ਸ਼ਿਕਾਇਤ ਨਾ ਕਰੋ। ਹਰ ਹਾਲਾਤ ਰੱਬ ਦੀ ਯੋਜਨਾ ਦਾ ਇੱਕ ਹਿੱਸਾ ਹੈ ਜੋ ਸਾਨੂੰ ਸਮਝਣ ਵਿੱਚ ਮੁਸ਼ਕਲ ਹੋ ਸਕਦੀ ਹੈ, ਪਰ ਇਹਦਾ ਨਤੀਜਾ ਹਮੇਸ਼ਾ ਵਧੀਆ ਹੁੰਦਾ ਹੈ। ਨਿਰਮਲ ਨੇ ਪੁੱਛਿਆ ਕਿ ਮੈਨੂੰ ਐਸਾ ਕਿਉਂ ਲੱਗਦਾ ਹੈ ਕਿ ਮੈਂ ਬਹੁਤ ਕੁਝ ਗੁਆ ਲਿਆ ਹੈ? ਮਹਾਤਮਾ ਬੋਲੇ, ਇੱਕ ਗੱਲ ਸਮਝ ਲੈ, ਰੱਬ ਤੇਰੀ ਹਰ ਪੀੜਾ ਨੂੰ ਵੇਖ ਰਿਹਾ ਹੈ। ਉਹ ਤੇਰੀ ਮਿਹਨਤ ਨੂੰ ਵੀ ਵੇਖ ਰਿਹਾ ਹੈ, ਪਰ ਉਹ ਜਾਣਦਾ ਹੈ ਕਿ ਕਦੋਂ ਤੇ ਕਿਵੇਂ ਤੈਨੂੰ ਤੇਰੀ ਮਿਹਨਤ ਦਾ ਫਲ ਦੇਣਾ ਹੈ। ਉਹ ਸਾਨੂੰ ਪਰਖ ਵਿੱਚ ਪਾਉਂਦਾ ਹੈ ਤਾਂ ਜੋ ਅਸੀਂ ਹੋਰ ਵੀ ਮਜ਼ਬੂਤ ਬਣ ਸਕੀਏ। ਹਰ ਵਿਅਕਤੀ ਦੇ ਜੀਵਨ ਵਿੱਚ ਇੱਕ ਐਸਾ ਮੋੜ ਆਉਂਦਾ ਹੈ ਜਦੋਂ ਉਸ ਨੂੰ ਮਹਿਸੂਸ ਹੁੰਦਾ ਕਿ ਜੋ ਹੋਇਆ ਉਸ ਦੀ ਭਲਾਈ ਲਈ ਹੋਇਆ, ਪਰ ਇਹ ਮੋੜ ਸਿਰਫ ਉਹਨਾਂ ਨੂੰ ਹੀ ਦਿਖਾਈ ਦਿੰਦਾ ਹੈ ਜੋ ਧੀਰਜ ਤੇ ਵਿਸ਼ਵਾਸ ਰੱਖਦੇ ਨੇ। ਸਾਡੇ ਵਿੱਚੋਂ ਹਰ ਵਿਅਕਤੀ ਕਿਸੇ ਨਾ ਕਿਸੇ ਸੰਘਰਸ਼ ਤੋਂ ਲੰਘਦਾ ਹੈ। ਜਦੋਂ ਰੱਬ ਸਾਨੂੰ ਔਖੇ ਹਾਲਾਤਾਂ ਵਿੱਚ ਪਾਉਂਦਾ ਹੈ, ਉਹ ਸਾਨੂੰ ਇਕੱਲਾ ਕਰਨ ਲਈ ਨਹੀਂ, ਸਗੋਂ ਉਹ ਚਾਹੁੰਦਾ ਹੈ ਕਿ ਅਸੀਂ ਉਸ ਸੰਘਰਸ਼ ਵਿੱਚੋਂ ਕੁਝ ਸਿੱਖੀਏ। ਪਰ ਯਾਦ ਰੱਖੋ, ਇਹ ਸਮਾਂ ਵੀ ਬੀਤ ਜਾਏਗਾ। ਤੂੰ ਜੀਵਨ ਵਿੱਚ ਜੋ ਕੁਝ ਵੀ ਗਵਾਇਆ ਹੈ, ਉਹ ਸਿਰਫ ਤੇਰੇ ਲਈ ਇੱਕ ਨਵੀਂ ਸ਼ੁਰੂਆਤ ਦਾ ਸੰਕੇਤ ਹੈ। ਨਿਰਮਲ ਨੇ ਭਾਵੁਕ ਹੋ ਕੇ ਪੁੱਛਿਆ, ਮਹਾਰਾਜ, ਕੀ ਮੈਨੂੰ ਰੱਬ ਤੋਂ ਮੁਆਫੀ ਮੰਗਣੀ ਚਾਹੀਦੀ ਹੈ? ਮੈਂ ਉਸ ਰੱਬ ਨੂੰ ਬਹੁਤ ਵਾਰ ਦੋਸ਼ ਦਿੱਤਾ ਹੈ, ਉਸ ਨੂੰ ਬਹੁਤ ਕੋਸਿਆ ਹੈ। ਮਹਾਤਮਾ ਮੁਸਕਰਾਏ ਤੇ ਬੋਲੇ, ਰੱਬ ਦੇ ਦਿਲ ਵਿੱਚ ਸਿਰਫ ਪਿਆਰ ਹੈ।
ਉਸ ਤੋਂ ਮੁਆਫੀ ਮੰਗਣ ਦੀ ਲੋੜ ਨਹੀਂ ਹੈ। ਉਹ ਸਾਡੇ ਦਿਲਾਂ ਨੂੰ ਜਾਣਦਾ ਹੈ, ਸਮਝਦਾ ਹੈ। ਇਹ ਸੁਣ ਕੇ ਨਿਰਮਲ ਨੇ ਮਹਿਸੂਸ ਕੀਤਾ ਕਿ ਉਸ ਦਾ ਸੰਘਰਸ਼ ਸਿਰਫ ਉਸ ਦੀ ਪਰਖ ਸੀ ਤੇ ਪ੍ਰਭੂ ਨੇ ਉਹਦੇ ਲਈ ਵੀ ਕੁਝ ਚੰਗਾ ਸੋਚਿਆ ਹੈ। ਉਸ ਨੇ ਮਹਾਤਮਾ ਦਾ ਧੰਨਵਾਦ ਕੀਤਾ ਤੇ ਇੱਕ ਨਵੀਂ ਊਰਜਾ ਨਾਲ ਆਪਣੇ ਜੀਵਨ ਨੂੰ ਜਿਉਣ ਦਾ ਫੈਸਲਾ ਕੀਤਾ। ਹੁਣ ਉਸ ਨੂੰ ਪਤਾ ਸੀ ਕਿ ਰੱਬ ਉਹਦੇ ਲਈ ਵੀ ਕੁਝ ਚੰਗਾ ਸੋਚ ਰਿਹਾ ਹੈ ਤੇ ਜਦੋਂ ਸਹੀ ਸਮਾਂ ਆਵੇਗਾ, ਉਸ ਨੂੰ ਉਹ ਮਿਲੇਗਾ ਜੋ ਉਹਦੇ ਲਈ ਸਭ ਤੋਂ ਚੰਗਾ ਹੋਵੇਗਾ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜੀਵਨ ਵਿੱਚ ਚਾਹੇ ਕਿੰਨੀਆਂ ਵੀ ਔਖਿਆਈਆਂ ਆਉਣ, ਪਰ ਰੱਬ ਉੱਪਰ ਭਰੋਸਾ ਕਦੇ ਨਹੀਂ ਛੱਡਣਾ ਚਾਹੀਦਾ, ਉਸ ਨੂੰ ਕਦੇ ਨਹੀਂ ਕੋਸਣਾ ਚਾਹੀਦਾ, ਕਿਉਂਕਿ ਜੋ ਅਸੀਂ ਸੋਚਦੇ ਹਾਂ, ਅਸੀਂ ਉਹੀ ਬਣ ਜਾਂਦੇ ਹਾਂ। ਸਾਨੂੰ ਆਪਣੇ ਵਿਚਾਰ ਹਮੇਸ਼ਾ ਪੋਜ਼ਿਟਿਵ ਰੱਖਣੇ ਚਾਹੀਦੇ ਨੇ, ਸਕਾਰਾਤਮਕ ਰੱਖਣੇ ਚਾਹੀਦੇ ਨੇ। ਰੱਬ ਨੇ ਹਰ ਕਿਸੇ ਲਈ ਚੰਗਾ ਹੀ ਸੋਚਿਆ ਹੁੰਦਾ ਹੈ। ਸਿਰਫ ਸਾਨੂੰ ਧੀਰਜ, ਵਿਸ਼ਵਾਸ ਤੇ ਮਿਹਨਤ ਨਾਲ ਆਪਣੇ ਰਸਤੇ ਤੇ ਤੁਰਦੇ ਰਹਿਣਾ ਚਾਹੀਦਾ ਹੈ। ਜਦੋਂ ਸਹੀ ਸਮਾਂ ਆਵੇਗਾ, ਰੱਬ ਸਾਨੂੰ ਉਹੀ ਦੇਵੇਗਾ ਜੋ ਸਾਡੇ ਲਈ ਸਹੀ ਤੇ ਉਚਿਤ ਹੋਵੇਗਾ।
ਪੂਰੀ ਕਹਾਣੀ ਸੁਣਨ ਲਈ ਆਪ ਸਭ ਜੀ ਦਾ ਧੰਨਵਾਦ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।